ਭੂਆ ਨੂੰ ਜਦ ਮਿਲੀ ਭਤੀਜੀ, ਮੁੱਲ ਪਿਆ ਮੱਥਾ ਟੇਕਿਆਂ ਦਾ। ਸਾਂਝੇ ਘਰ ਦੀਆਂ ਧੀਆਂ ਦੋਵੇਂ, ਸਾਂਝਾ ਏ ਘਰ ਪੇਕਿਆਂ ਦਾ। ਮੀਤੀਆਂ ਵਾਲਾ ਆਪਣਾ ਮੁਖ ਫਿਰ ਦੇਖਿਆ ਨਾਲ ਮੈਂ ਚੀਜੀ ਦੇ। ਭੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਭਤੀਜੀ ਦੇ। ਪਾਪਾ ਨੂੰ ਜਦ ਲੋੜ ਪਵੇ ਤਾਂ ਭੱਜੇ ਆਉਂਦੇ ਖੜਦੇ ਨਾਲ। ਭੂਆ ਨੂੰ ਜੋ ਬੰਨ੍ਹ ਕੇ ਰੱਖੇ ਪੇਕੇ ਘਰ ਦੀ ਜੜ੍ਹ ਦੇ ਨਾਲ। ਇੱਕੋ ਸ਼ੀਸ਼ੇ ਦੇ ਦੋ ਚਿਹਰੇ, ਪੀੜ੍ਹੀ ਦੂਜੀ ਤੀਜੀ ਦੇ। ਭੂਆ ਹੁੰਦੀਆਂ ਆਉਣ ਵਾਲਾ ਕੱਲ੍ਹ ਜ਼ਿੰਦਗੀ ਵਿੱਚ ਭਤੀਜੀ ਦੇ। ਅੱਖਾਂ ਮੂਹਰੇ ਫਿਰ ਤੋਂ ਘੁੰਮਦੀ ਓਵੇਂ ਹੀ ਰੀਲ ਉਹ ਯਾਦਾਂ ਦੀ। ਪੇਕੇ ਘਰ ਵਿੱਚ ਤੇਰੇ ਵਾਂਗੂ ਮੈਂ ਵੀ ਕਲੀ ਸੀ ਬਾਗਾਂ ਦੀ। ਤੇਰੇ ਰੂਪ 'ਚ ਬਣੇ ਨੇ ਸਿੱਟੇ, ਫਸਲ ਉਹੀ ਜੋ ਬੀਜੀ ਦੇ। ਭੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਭਤੀਜੀ ਦੇ। ਤੁਹਾਡੀਆਂ ਚੀਜ਼ਾਂ ਪੇਕੇ ਘਰ ਵਿੱਚ ਐਵੇਂ ਹੀ ਸਾਂਭ ਕੇ ਰੱਖੀਆਂ ਮੈਂ। ਤੁਹਾਡੇ ਵਾਂਗੂ ਸਹੁਰੇ ਤੁਰ ਜਿਉ, ਛੱਡ ਕੇ ਪੀੜ੍ਹੀਆਂ ਪੱਖੀਆਂ ਮੈਂ। ਮੇਰਾ ਬਾਬਲ ਵੀਰ ਤੁਹਾਡਾ, ਰਿਸ਼ਤੇ ਬੜੇ ਕਰੀਬੀ ਦੇ। ਭੂਆ ਹੁੰਦੀਆਂ ਆਉਣ ਵਾਲਾ ਕੱਲ੍ਹ ਜ਼ਿੰਦਗੀ ਵਿੱਚ ਭਤੀਜੀ ਦੇ। ਭੂਆ ਹੁੰਦੀਆਂ ਆਉਣ ਵਾਲਾ ਕੱਲ੍ਹ ਜ਼ਿੰਦਗੀ ਵਿੱਚ ਭਤੀਜੀ ਦੇ।